ਦੋ ਹਜ਼ਾਰ ਇੱਕੀ ਵਿੱਚ ਤਾਲਿਬਾਨ ਵੱਲੋਂ ਅਫਗਾਨਿਸਤਾਨ ਤੇ ਕਬਜ਼ੇ ਤੋਂ ਬਾਅਦ ਅਫਗਾਨਿਸਤਾਨ ਛੱਡ ਕੇ ਭਾਰਤ ਆਏ ਦੋ ਤਿਹਾਈ ਅਫਗਾਨ ਸਿੱਖ ਕੈਨੇਡਾ ਵਿੱਚ ਵਸ ਚੁੱਕੇ ਹਨ। ਦਾ ਪ੍ਰਿੰਟ ਵਿੱਚ ਛਪੀ ਰਿਪੋਰਟ ਮੁਤਾਬਕ ਮੰਨਿਆ ਜਾਂਦਾ ਹੈ ਕਿ ਕੈਨੇਡਾ ਵਿੱਚ ਪ੍ਰਾਈਵੇਟ ਸਪਾਂਸਰ ਅਤੇ ਸਿੱਖ ਫਾਊਂਡੇਸ਼ਨ ਉਹਨਾਂ ਲੋਕਾਂ ਦੀ ਮਦਦ ਕਰ ਰਹੀ ਹੈ ਜੋ ਭਾਰਤ ਰਾਹੀਂ ਯਾਤਰਾ ਕਰਦੇ ਹਨ। ਉਹਨਾਂ ਨੂੰ ਪਹਿਲੇ ਸਾਲ ਲਈ ਮਹੀਨਾਵਾਰ ਵਜ਼ੀਫਾ, ਰਿਹਾਇਸ਼, ਗਰੋਸਰੀ, ਮੋਬਾਈਲ ਫੋਨ ਅਤੇ ਬੱਚਿਆਂ ਲਈ ਮੁਫਤ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਹੈ। ਲਗਭਗ ਤਿੰਨ ਸੌ ਪੰਜਾਹ ਅਫਗਾਨ ਸਿੱਖ ਜੋ ਆਪਣੇ ਯੁੱਧ ਪ੍ਰਭਾਵਿਤ ਦੇਸ਼ ਤੋਂ ਛੱਡ ਕੇ ਭਾਰਤ ਆ ਗਏ ਸਨ, ਉਹਨਾਂ ਵਿੱਚੋਂ ਦੋ ਸੌ ਤੀਹ ਸਫਲਤਾਪੂਰਵਕ ਕੈਨੇਡਾ ਵਿੱਚ ਸ਼ਿਫਟ ਹੋ ਚੁੱਕੇ ਹਨ। ਅਗਸਤ ਦੋ ਹਜ਼ਾਰ ਬਾਈ ਵਿੱਚ ਦਿੱਲੀ ਪਹੁੰਚੇ ਸਿੱਖ ਅਫਗਾਨ ਵਿਅਕਤੀ ਨੇ ਦੱਸਿਆ ਕਿ ਉਹ ਕੈਨੇਡੀਅਨ ਵੀਜ਼ਾ ਨਾ ਮਿਲਣ ਤੇ ਆਪਣੇ ਛੇ ਬੱਚਿਆਂ, ਪਤਨੀ ਅਤੇ ਭਰਜਾਈ ਦੇ ਨਾਲ ਕਾਬੁਲ ਵਾਪਸ ਜਾਣ ਲਈ ਮਜਬੂਰ ਸੀ, ਕਿਉਂਕਿ ਉਹਨਾਂ ਦੇ ਸਾਰੇ ਅਸਥਾਈ ਭਾਰਤੀ ਈ ਵੀਜ਼ੇ ਉਸ ਸਮੇਂ ਪਹਿਲਾਂ ਹੀ ਖਤਮ ਹੋ ਚੁੱਕੇ ਸਨ। ਉਹਨਾਂ ਕਿਹਾ ਕਿ ਮੈਂ ਹੁਣ ਖੁਸ਼ ਹਾਂ ਕਿ ਅਜਿਹਾ ਨਹੀਂ ਹੋਇਆ। ਮੈਨੂੰ ਇੱਕ ਸਮਾਜਿਕ ਸੁਰੱਖਿਆ ਕਾਰਡ, ਇੱਕ ਬੈਂਕ ਖਾਤਾ ਅਤੇ ਕੈਨੇਡਾ ਦੀ ਪੀਆਰ ਮਿਲੀ ਹੈ। ਤਿੰਨ ਸਾਲਾਂ ਵਿੱਚ ਮੈਂ ਕੈਨੇਡੀਅਨ ਨਾਗਰਿਕਤਾ ਲਈ ਅਰਜ਼ੀ ਦੇਵਾਂਗਾ। ਦਿੱਲੀ ਸਥਿਤ Khalsa diwanwelfaresociety ਭਾਰਤ ਰਾਹੀਂ ਕੈਨੇਡਾ ਜਾਣ ਦੀ ਇੱਛਾ ਰੱਖਣ ਵਾਲੇ ਅਫਗਾਨ ਸ਼ਰਨਾਰਥੀਆਂ ਲਈ ਮੁੱਖ ਕੋਆਰਡੀਨੇਟਰ ਦਾ ਕੰਮ ਕਰ ਰਹੀ ਹੈ ਅਤੇ ਭਾਰਤ ਵਿੱਚ ਇੱਕ ਸੌ ਵੀਹ ਅਫਗਾਨ ਸਿੱਖ ਕੈਨੇਡੀਅਨ ਵੀਜ਼ਿਆਂ ਦੀ ਉਡੀਕ ਕਰ ਰਹੇ ਹਨ। ਦੋ ਹਜ਼ਾਰ ਇੱਕੀ ਤੋਂ ਬਾਅਦ ਆਏ ਦੋ ਸੌ ਤੀਹ ਦੇ ਕਰੀਬ ਅਫਗਾਨ ਸਿੱਖ ਕੈਨੇਡਾ ਵਿੱਚ ਸੈਟਲ ਹੋ ਗਏ ਹਨ। ਇੱਕ ਦੋ ਪਰਿਵਾਰ ਅਮਰੀਕਾ ਵਿੱਚ ਹਨ। ਉਹਨਾਂ ਕਿਹਾ ਕਿ ਭਾਰਤ ਵਿੱਚ ਰਹਿਣ ਵਾਲੇ ਅੱਸੀ ਦੇ ਕਰੀਬ ਆਪਣੇ ਦਸਤਾਵੇਜ਼ ਤਿਆਰ ਕਰ ਰਹੇ ਹਨ, ਪਰ ਉਹਨਾਂ ਨੂੰ ਵੀਜ਼ਾ ਲੈਣ ਲਈ ਜਨਵਰੀ ਦੋ ਹਜ਼ਾਰ ਪੱਚੀ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਕਿਉਂ, ਇਹ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਜੇਕਰ ਅੰਦਾਜ਼ਾ ਲਗਾਉਣਾ ਸੀ ਤਾਂ ਇਸ ਲਈ ਕਿਉਂਕਿ ਕੈਨੇਡੀਅਨ ਸਰਕਾਰ ਨੇ ਅਜੇ ਤੱਕ ਸ਼ਰਨਾਰਥੀਆਂ ਲਈ ਲੋੜੀਂਦੀਆਂ ਸਹੂਲਤਾਂ ਦਾ ਪ੍ਰਬੰਧ ਨਹੀਂ ਕੀਤਾ ਹੈ। ਅਫਗਾਨਿਸਤਾਨ ਦੇ ਜਲਾਲਾਬਾਦ ਸ਼ਹਿਰ ਵਿੱਚ ਪੈਦਾ ਹੋਏ ਫਤਿਹ ਉੱਨੀ ਸੌ ਬਾਨਵੇਂ ਵਿੱਚ ਭਾਰਤ ਆਏ ਸਨ ਅਤੇ ਵਰਤਮਾਨ ਵਿੱਚ ਨਾਗਰਿਕਤਾ ਸੋਧ ਐਕਟ ਦੋ ਹਜ਼ਾਰ ਉੱਨੀ ਦੇ ਤਹਿਤ ਭਾਰਤੀ ਨਾਗਰਿਕਤਾ ਲਈ ਅਰਜ਼ੀ ਦੇ ਚੁੱਕੇ ਹਨ। ਇਹ ਕਾਨੂੰਨ ਸਤਾਏ ਗਏ ਧਾਰਮਿਕ ਘੱਟ ਗਿਣਤੀਆਂ, ਹਿੰਦੂਆਂ, ਸਿੱਖਾਂ, ਬੋਧੀਆਂ ਸਮੇਤ ਲੋਕਾਂ ਲਈ ਨਾਗਰਿਕਤਾ ਪੇਸ਼ ਕਰਦਾ ਹੈ। ਹਾਲਾਂਕਿ ਇਹ ਉਹਨਾਂ ਅਫਗਾਨ ਸਿੱਖਾਂ ਲਈ ਇੱਕ ਵਿਕਲਪ ਨਹੀਂ ਜੋ ਦੋ ਹਜ਼ਾਰ ਇੱਕੀ ਵਿੱਚ ਆਪਣੇ ਦੇਸ਼ ਤੋਂ ਆ ਗਏ ਸਨ, ਕਿਉਂਕਿ ਸੀ ਏ ਏ ਸਿਰਫ ਉਹਨਾਂ ਲੋਕਾਂ ਤੇ ਲਾਗੂ ਹੁੰਦਾ ਹੈ ਜੋ ਇਕੱਤੀ ਦਸੰਬਰ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਭਾਰਤ ਆਏ ਸਨ। ਸੋ ਫਿਲਹਾਲ ਇਹ ਨਾਗਰਿਕ ਹੁਣ ਭਾਰਤ ਵਿੱਚ ਮਿਲਦੀਆਂ ਸਹੂਲਤਾਂ ਤੋਂ, ਪ੍ਰਬੰਧਾਂ ਤੋਂ ਖਫਾ ਹੋ ਕੇ ਹੁਣ ਕੈਨੇਡਾ ਵੱਲ ਸ਼ਿਰਕਤ ਕਰ ਰਹੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।